ਵੀਡੀਓ ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। Malwa Tractor workshop ਤੋਂ ਨਵੀਂ ਅਪਡੇਟ ਆ। ਇਹ ਵੀਰ ਨੂੰ ਸਾਰੇ ਜਾਣਦੇ ਹੀ ਆ, ਟੂਰ ਐਗਰੀਕਲਚਰ ਫਾਰਮ ਸੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਗਰੁੱਪ ਵਾਲਿਆਂ ਨੂੰ।
ਤੇ
ਆਪਣੇ ਕੋਲੇ ਬਾਈ ਗੁਰਪ੍ਰੀਤ ਸਿੱਧੂ ਪਮਾਲ ਤੋਂ, ਹੋਰ ਵੀ ਕਈ ਇਹੋ ਜਿਹੇ ਨਾਂ ਆ ਜਿਨ੍ਹਾਂ ਨੇ ਟਰੈਕਟਰ ਲੈ ਲਏ ਅੱਠ ਸੌ ਪਚਵੰਜਾ ਵੇਚ ਤੇ, ਜਿਨ੍ਹਾਂ ਦਾ ਸੁਪਨਾ ਸੀ ਵੀ ਇਹ ਅੱਠ ਸੌ ਪਚਵੰਜਾ ਜਦੋਂ ਹਾਈ ਲੋ ਮੀਡੀਅਮ ਆਊਗਾ ਨਵਾਂ ਲਵਾਂਗੇ।
ਓਕੇ ਜੀ।
ਲਏ ਵੀ ਨਵੇਂ ਤੇ ਵੇਚ ਵੀ ਦਿੱਤੇ।
ਅੱਛਾ, ਪਹਿਲਾਂ ਪਹਿਲਾਂ ਨਵੇਂ ਲਏ, ਫਿਰ ਵੇਚਤੇ ਜੀ ਨਵੇਂ ਹੀ।
ਵਜ੍ਹਾ ਫੇਰ ਵੇਚਤੇ ਨਵੇਂ ਹੀ ਛੇ ਛੇ ਮਹੀਨਿਆਂ ਬਾਅਦ ਚਲਾ ਕੇ।
ਓਕੇ, ਛੇ ਛੇ ਮਹੀਨੇ ਬਾਅਦ। ਓਕੇ ਜੀ।
ਕਾਰਨ ਵਜ੍ਹਾ ਇਹ ਗਰਮ ਹੋਣੋਂ ਨਹੀਂ ਹਟਦਾ ਮਗਰੋਂ।
ਨਹੀਂ, ਇੰਜਣ ਗਰਮ ਹੁੰਦਾ?
ਨਹੀਂ ਨਹੀਂ, ਇਹਦਾ ਮਗਰਲਾ ਹਿੱਸਾ ਸਾਰਾ ਹੀ ਗਰਮ ਹੋ ਜਾਂਦਾ, ਤੇਲ ਇਹਦਾ ਇੱਕ ਹੁੰਦਾ ਤੇ ਇੰਨਾ ਗਰਮ ਜ਼ਿਆਦਾ ਹੋ ਜਾਂਦਾ ਵੀ ਅੱਡੀ ਵੀ ਨਹੀਂ ਲੱਗਦੀ, ਤੇਲ ਮੱਚਣ ਲੱਗ ਜਾਂਦਾ।
ਓਕੇ ਜੀ। ਹਾਂ, ਓਕੇ ਓਕੇ, ਠੀਕ ਆ
ਤੇ ਬਾਈ ਹੁਣੀ ਆਪਣੇ ਸਵੱਦੀ ਮਾਲਕ ਮਾਲਵਾ ਵਰਕਸ਼ਾਪ ਆ ਜੀ, ਤੇ ਮੇਰਾ ਪਿੰਡ ਜੱਗਾ ਸਵੱਦੀ ਕਲਾਂ, ਨੱਬੇ ਛੇ ਤਰਵੰਜਾ ਚੌਦਾਂ ਹਜ਼ਾਰ।
ਜੀ। ਜੀ
ਜਿਹਨੇ ਵੀ ਸੰਪਰਕ ਕਰਨਾ ਹੋਇਆ ਦੱਸ ਦਿਓ ਜੀ, ਜੇ ਵੇਚਣ ਦੀ ਲੋੜ ਨਹੀਂ ਹੁਣ ਟਰੈਕਟਰ।
ਠੀਕ ਆ ਜੀ।
ਬਾਈ ਹੁਣੀ ਪੱਚੀ ਤੀਹ ਹਜ਼ਾਰ ਰੁਪਈਆ ਲੈਂਦੇ ਆ ਜੀ, ਪੈਸੇ ਤਾਂ ਲੈਂਦੇ ਆ ਚਲੋ, ਪਰ ਇਹ ਦੁੱਖ ਤੋੜ ਦਿੰਦੇ ਆ। ਇਹਨਾਂ ਨੇ ਆਹ ਨਵਾਂ ਪੁਰਜਾ ਲਾਇਆ ਜੀ, ਇਹਦੇ ਨਾਲ ਕੂਲਰ ਕੂਲਰ ਨਾਲ ਇਹ ਠੰਡਾ ਹੋਈ ਜਾਂਦਾ ਆ।
ਓਇਲ ਓਇਲ ਕੂਲਰ ਲਾਇਆ।
ਹੱਥ ਲਾ ਸਕਦੇ ਹੋ ਤੁਸੀਂ ਹੁਣ, ਬਾਏ ਆਪਾਂ ਇਹਦੇ ਨਾਲ ਦੋ ਤਿੰਨ ਕਿੱਲੇ ਤੇ ਜਮਾਂ ਗਰਮ ਨਹੀਂ ਹੁੰਦਾ ਟਰੈਕਟਰ, ਇਹ ਗਾਰੰਟੀ ਆ।
ਠੀਕ ਆ, ਹਾਂ, ਬਾਹਰੀ ਆਹ ਸਾਰੀ ਸਾਰੀ ਬਾਰੀ ਗਰੰਟੀ ਫੁੱਲ,
ਹਾਂ, ਪੈਸੇ ਵਾਪਸ ਕਰਾਂਗੇ, ਦੁੱਗਣੇ ਵਾਪਸ ਕਰਾਂਗੇ ਜੇ ਟਰੈਕਟਰ ਠੰਡਾ ਨਾ ਹੋਵੇ ਮਗਰੋਂ।
ਠੰਡਾ ਨਾ ਹੋਵੇ।
ਜਿਹੜਾ ਕੰਮ ਕੰਪਨੀ ਨੇ ਕੀਤਾ ਬਾਈ ਉਹਨਾਂ ਨੇ ਕਰਤਾ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।